ਪ੍ਰੋਗਰੈਸਿਵ ਕਿਸਾਨ ਵੀਰਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਆਪਾਂ ਅੱਜ ਹੈਗੇ ਆ ਇੱਥੇ ਆਰਗੈਨਿਕ ਸਟਾਲ ਤੇ। ਇਹ ਹੈਗਾ ਨਮਨ ਆਰਗੈਨਿਕ ਤੇ ਇਹ ਹੈਗੇ ਆ ਧਾਮੀ ਸਾਹਿਬ ਤੇ ਇਹ ਸਟਾਲ ਹੈਗੀ ਆ। ਤੇ ਇਹ ਆਪਣੇ ਆਰਗੈਨਿਕ ਤੇ ਇਹ ਹੈਗਾ ਮਤਲਬ ਕਿ ਨੀਲਾ ਨਲੋਇਆ, ਮਤਲਬ ਵੀ ਜਿਹੜਾ ਆਰਗੈਨਿਕ ਆਪਣੇ ਕਰਦੇ ਆ ਖੇਤੀ। ਤੇ ਇਹ ਸਾਡੇ ਕਰਨੈਲ ਭਾਜੀ ਆਰਗੈਨਿਕ ਫਾਰਮਿੰਗ ਦੇ ਤੇ ਆ ਇਹਨਾਂ ਦੀ ਸਟਾਲ ਹੈ। ਇਹ ਵਰਮੀ ਕੰਪੋਸਟ ਤੇ ਇਹ ਪਾਲਕ, ਬੈਂਗਣ। ਅਗਰ ਆਪਾਂ ਕੁਆਲਿਟੀਜ਼ ਦੇਖੀਏ, ਮਤਲਬ ਕੈਮੀਕਲ ਦੇ ਬਰਾਬਰ, ਤਾਂ ਕਿੱਥੇ ਗੁਣਾ ਵਧੀਆ। ਸਹੀ ਗੱਲ। ਹੋਰ ਜੀ ਸੰਜੀਵ ਜੀ, ਕੀ ਹਾਲ ਹੈ? ਹੈਂ ਸਿੰਘ ਨੈਚੁਰਲ ਫਾਰਮ। ਇਹ ਹੈਗੇ ਆ ਤੂਰ ਸਾਹਿਬ ਤੇ ਇਹ ਨੈਚੁਰਲ ਮਤਲਬ ਹਲਦੀ ਤੇ ਇਹ ਗੁੜ ਹੈ ਤੇ ਇਹ ਹੈਗਾ ਆਇਲ ਨੈਚੁਰਲ। ਇਹ ਆ ਗਿਆ ਫੇਰ ਅੱਗੇ ਬੀਰਮਪੁਰ ਤੋਂ ਆਰਗੈਨਿਕ ਫਾਰਮਿੰਗ ਦੇ ਅੰਦਰ।
ਇਹਦੀ ਫੋਟੋ ਖਿੱਚ ਲਓ ਭਾਵੇਂ ਇੱਕ।
ਉਹ ਔਰ ਇਹ ਹੈਗਾ ਜੀ ਨੈਚੁਰਲ ਔਰ ਇਹ ਹੈ ਖਾਲਸਾ ਨੈਚੁਰਲ ਫਾਰਮ ਤੇ ਆਰਗੈਨਿਕ ਫਾਰਮਿੰਗ ਦੇ ਅੰਦਰ।
110।
ਤੇ ਇਹ ਆ ਜਾਂਦੇ ਆ ਪਨੀਰ, ਯਾਨੀ ਆਪਣਾ ਬਣਾ ਕੇ ਵੇਚਦੇ ਆ।
ਹਾਂਜੀ, ਸਾਡਾ ਆਪਣਾ।